29 ਤਰੀਕ ਨੂੰ ਉਚੇਚੇ ਤੌਰ ਦੇ ਉੱਤੇ ਤੇ 23 ਤੇ 25 ਤਰੀਕ ਨੂੰ ਵੱਧ ਤੋਂ ਵੱਧ ਪਹੁੰਚਣਾ। ਸਟੇਜ ਇੱਥੇ ਲੱਗਣੀ, ਇਹਦਾ ਇੱਕ ਕਾਰਨ ਵੀ ਬਣਿਆ। ਪਹਿਲਾਂ ਅਸੀਂ ਸੋਚਦੇ ਸੀ ਕਿ ਸਟੇਜ ਬਾਹਰ ਲਾਈਏ ਗਰਾਊਂਡ ਦੇ ਵਿੱਚ, ਫਿਰ ਅਸੀਂ ਬੈਠ ਕੇ ਮਸ਼ਵਰਾ ਕੀਤਾ ਕਿ ਲੰਮੇ ਸਮਾਗਮ ਚੱਲਣੇ ਆ, ਸੰਗਤਾਂ ਦੀ ਆਮਦ ਇਸ ਸਥਾਨ ਤੇ ਆਉਣੀ ਹੈ। ਤੇ ਕਈ ਵਾਰੀ ਫਿਰ ਰੀਸ ਵੀ ਲੱਗ ਪੈਂਦੇ ਕਰਨ, ਕਈ ਵਾਰੀ ਸਰਕਾਰਾਂ ਵੀ ਹੁੰਦੀਆਂ ਤੇ ਆਪਣੇ ਲੱਗ ਪੈਂਦੇ। ਕਿਹਾ ਸੀ, ਅਸੀਂ ਤਾਂ ਬੇਨਤੀ ਕੀਤੀ ਸੀ ਵੀ ਤੁਸੀਂ ਸਾਡੀਆਂ ਸਟੇਜਾਂ ਤੇ ਆਓ, ਬੋਲੋ ਵੀ ਤੇ ਆ ਕੇ ਹਾਜ਼ਰੀਆਂ ਵੀ ਭਰੋ, ਪਰ ਚਲੋ ਉਹਨਾਂ ਦੀ ਮਰਜ਼ੀ। ਪਰ ਕਈ ਵਾਰੀ ਰਾਜ ਸਭਾ ਦੇ ਵਿੱਚ ਬੰਦੇ ਨੂੰ ਇੰਨਾ ਕੁ ਅਭਿਮਾਨ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਧਾਰਮਿਕ ਕਾਰਜ ਕਿਹੜੇ ਆ ਤੇ ਰਾਜਨੀਤਿਕ ਕਾਰਜ ਕਿਹੜੇ ਆ। ਸੋ ਇਹ ਇਸ ਸਥਾਨ ਨੂੰ ਤਾਂ ਚੁਣਿਆ ਸੀ ਕਿ ਇੱਥੇ ਲਗਾਤਾਰ ਸਾਰੇ ਸਮਾਗਮ ਚੱਲਣਗੇ। ਸੋ ਮੈਂ ਕਿਉਂਕਿ ਤੇ ਜਿਹੜਾ ਮਹਾਨ ਨਗਰ ਕੀਰਤਨ ਧੋਬੜੀ ਸਾਹਿਬ ਦਾ, ਉਹ ਅੱਜ ਰਾਤ ਸਵੇਰੇ ਉਹਨੇ ਚਾਲੇ ਪਾਏ ਆ ਪਵਿੱਤਰ ਸ਼ਹੀਦਾਂ ਦੇ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਰਾਤ ਦਾ ਵਿਸ਼ਰਾਮ ਉਹਨਾਂ ਦਾ ਰੋਪੜ ਆ ਤੇ ਸਵੇਰੇ 23 ਤਰੀਕ ਨੂੰ ਉਹ ਵੀ ਆਪਾਂ ਰਿਸੀਵ ਕਰਨਾ ਮਹਾਨ ਨਗਰ ਕੀਰਤਨ। ਕਈ ਵਾਰੀ ਮਹਿਸੂਸ ਵੀ ਆਪਾਂ ਕਰਦੇ ਹਾਂ ਇਹਨਾਂ ਗੱਲਾਂ ਨੂੰ, ਪਰ ਮੈਂ ਆਪ ਦੇਖਿਆ, ਬੰਬੇ ਦੇ ਵਿੱਚ ਮੈਂ ਜਦੋਂ ਗਿਆ ਤੇ ਉਹਨੇ ਚਿੱਟੀਆਂ ਲਾਲ ਚਾਦਰਾਂ ਮੀਲਾਂ ਬੱਧੀ ਵਿਛਾਤੀਆਂ ਗੱਡੀ ਦੇ ਟਾਇਰਾਂ ਥੱਲੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਗੱਡੀ ਦੇ ਟਾਇਰਾਂ ਥੱਲੇ, ਕਹਿੰਦੇ ਬਸ ਪਿੱਛੇ ਹਟ ਜਾਓ ਤੁਸੀਂ।
ਹਾਂਜੀ।
ਸਾਨੂੰ ਇਸ ਗੱਲ ਦਾ ਨਹੀਂ ਹੁਣ ਪਤਾ। ਮੇਰਾ ਕਹਿਣ ਤੋਂ ਭਾਵ, ਭਾਵਨਾ ਇਦਾਂ ਦੀ ਬਣਦੀ ਹੈ। ਸੋ ਲੱਖਾਂ ਲੋਕ, ਤੁਸੀਂ ਸੱਚ ਕਰਕੇ ਜਾਣਦੇ ਹੋ, ਇੱਕ ਦਿਨ ਤਾਂ 4 ਵਜੇ ਤੜਕੇ ਆ ਕੇ ਬੈਠੇ। ਸਮਾਂ ਹੀ ਇੰਨਾ ਲੱਗ ਗਿਆ ਕਿ ਸੰਗਤਾਂ ਨੇ ਪੇਸ਼ ਨਹੀਂ ਜਾਣ ਦਿੱਤੀ। ਆ ਮੈਂ ਹੁਣ ਜਦੋਂ ਟਾਂਡਿਓਂ ਤੁਰਿਆ, 2 ਵਜੇ ਤੜਕੇ ਇੱਥੇ ਤੁਹਾਡੇ ਪਹੁੰਚੇ ਆ ਤੇ ਮਾਲਪੁਰ ਤੋਂ ਗਾਂਹ ਤਾਂ ਕੋਈ ਪੜਾਅ ਹੀ ਨਹੀਂ ਸੀ, ਪਰ ਜਿਉਂ ਟਾਂਡਿਓਂ ਤੁਰੇ, ਸ਼ਹਿਰ ਤੱਕ, ਹੁਸ਼ਿਆਰਪੁਰ ਤੱਕ ਕਿਸੇ ਨੇ ਪੈਰ ਹੀ ਨਹੀਂ ਲੱਗਣ ਦਿੱਤੇ ਭਈ ਮੂਹਰੇ ਅੜ ਕੇ ਜੇ ਬਾਅਦ ਹੁੰਦਾ ਨਾ ਵੀ ਬੰਦਾ ਬਸ, ਕਈ ਵਾਰ ਸਾਡੇ ਸਟਾਫ ਵੀ ਕਾਹਲਾ, ਉਹਨਾਂ ਦਾ ਸਟਾਫ ਨੇ ਬਹੁਤ ਸਾਥ ਦਿੱਤਾ, ਪਰ ਮੈਂ ਸਮਝਦਾ ਫਿਰ ਵੀ ਲੋਕਾਂ ਨੇ ਬਹੁਤ ਵੱਡਾ ਭਰਵਾਂ ਹੁੰਗਾਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਤਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜਿਹੜਾ ਇੱਕ ਲਿੰਕ ਸੀ, ਉਹ ਮੁੜ ਕੇ ਫਿਰ ਕਹਿ ਲਓ ਜਿਹਦੀ ਭਰਵਾਈ ਵੀ ਹੋਈ। ਮੈਂ ਹਜ਼ੂਰ ਸਾਹਿਬ ਤੋਂ, ਕਿਉਂਕਿ ਉੱਥੋਂ ਜਹਾਜ਼ ਨਹੀਂ ਚੱਲਦੇ, ਹੈਦਰਾਬਾਦ ਤੋਂ ਜਹਾਜ਼ ਫੜਨਾ ਸੀ, ਤੇ ਬਾਬਾ ਜੀ ਵੀ ਆ ਗਏ, ਸਤਿਕਾਰਯੋਗ ਸਾਡੇ ਸਿੰਘ ਸਾਹਿਬ ਜੀ ਦੇ ਭਰਾ ਜੀ, ਜਿਨ੍ਹਾਂ ਦੀ ਆਪਣੀ ਬਹੁਤ ਵੱਡੀ ਦੇਣ ਵੀ ਆ ਕਿਲ੍ਹਾ ਆਨੰਦਗੜ੍ਹ 'ਚ। ਤੇ ਉਹ ਜਿੱਲੇ ਅਸੀਂ ਆਏ ਤੇ ਕਿਸੇ ਨੇ ਦੱਸਤਾ ਵੀ ਪ੍ਰਧਾਨ ਆਇਆ ਤੇ ਉਹਨੇ ਇੱਥੋਂ ਜਹਾਜ਼ ਫੜਨਾ। ਤੇ ਉਹ ਮੂਹਰੇ ਘਰ ਖੜੇ ਹੋ ਗਏ। ਮੈਂ ਕਿਹਾ, ਕਿੰਨੇ ਘਰ ਆ? ਕਹਿੰਦੇ ਜੀ ਸਾਡਾ 200 ਘਰ ਆ। ਉਹ 200 ਬੰਦਾ ਪਤਾ ਨਹੀਂ ਕਿੱਦਾਂ ਮੈਸੇਜ ਪਾ ਕੇ ਸਾਰਾ ਦਾ ਸਾਰਾ ਹਾਜ਼ਰ ਹੋ ਗਿਆ।
ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਭਾਈਚਾਰਾ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ, ਉਹ ਖੁਸ਼ ਇਸ ਗੱਲੋਂ ਸੀਗੇ ਕਿ ਚਲੋ ਸਾਡੀ ਕਿਸੇ ਨੇ ਸਾਰ ਤਾਂ ਲਈ ਆ ਕੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤੁਹਾਨੂੰ ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਤੁਹਾਨੂੰ ਸਾਰਿਆਂ ਨੂੰ ਚੰਗੀ ਬੇਨਤੀ ਕਰਦਾ ਕਿ ਬਾਹਰਲੇ ਤਾਂ ਆਉਣਗੇ, ਆ ਕੇ ਹਾਜ਼ਰੀ ਵੀ ਭਰਨਗੇ, ਇੱਕ ਇੱਕ ਦਿਨ ਦੀ ਭਰਨਗੇ, ਪਰ ਤੁਸੀਂ ਸਾਰੇ ਦਿਨਾਂ ਦੇ ਵਿੱਚ ਹਾਜ਼ਰੀ ਭਰਨੀ ਆ। ਤੇ ਆਹ ਅੱਜ ਆਪਾਂ ਚਾਂਦੀ ਦੇ ਦਰਵਾਜ਼ੇ ਵੀ ਲਾ ਲਏ ਇਸ ਥਾਂ। ਪਿੱਛੇ ਇਹਦੀ ਕਾਰ ਸੇਵਾ, ਕਾਰ ਸੇਵਾ ਕੀ ਸੀ, ਕੋਈ ਬਦਲਦਾ ਨਹੀਂ ਸੀ। ਤੇ ਕੋਈ ਅੰਦਰਲੇ ਪਾਸੇ ਜੇ ਉਹਦੇ ਵਿੱਚ ਕੋਈ ਕਰ ਦੇਣੀ ਆਪਣੀ ਅਦਲਾ ਬਦਲੀ, ਕੋਈ ਵੀ ਨਹੀਂ ਸੀ। ਪਰ ਚਲੋ ਕਈ ਵਾਰ ਇਦਾਂ ਦੀਆਂ ਗੱਲਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਬੜਾ ਤੇਜ਼ ਆ, ਤੇ ਬਸ ਆਪਣੇ ਅੱਜ ਸ਼ੁਰੂਆਤ ਵੀ ਉਹਦੀ ਹੋਈ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤੁਹਾਡਾ ਸਾਰਿਆਂ ਦਾ ਹੀ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਉਹੋ ਹੀ ਬੇਨਤੀ ਇੱਕ ਅਖੀਰ ਦੇ ਵਿੱਚ ਕਿ ਆਪਾਂ ਤੇ ਲਗਾਤਾਰ ਇੱਕ ਸਮਝੋ ਕਿ ਸਾਨੂੰ ਸਬੱਬ ਮਿਲਿਆ। ਸਾਡੀ ਉਮਰ ਵਾਲੇ ਤਾਂ ਚਲੇ ਜਾਣਗੇ, 50 ਵਾਲੇ ਵੀ ਚਲੇ ਜਾਣਗੇ, ਤੇ ਫਿਰ ਕਦੇ ਜਿਹੜੇ ਬੱਚੇ ਆ ਹੁਣ ਬੈਠੇ ਚੇਤੇ ਕਰਨਗੇ ਕਿ 350 ਸਾਲਾ ਸ਼ਤਾਬਦੀ ਮਨਾਈ ਸੀ ਤੇ ਕਿਵੇਂ ਦੇ ਦੀਵਾਨ ਉੱਥੇ ਚੱਲੇ ਸੀ। ਸੋ ਸਾਰਿਆਂ ਦਾ ਤੇ ਆਪਣੇ ਵੀਰ ਅਮਰਜੀਤ ਸਿੰਘ ਦਾ, ਆਹ ਬੀਬੀਆਂ ਜਿਹੜੀਆਂ, ਦੋ ਸਮਾਗਮ ਸਾਡੇ, ਇੱਕ ਬਾਬਾ ਬਕਾਲਾ ਵਿਖੇ, ਇੱਕ ਇੱਥੇ ਜਿਹੜਾ ਆਪਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਖਾਲਸਾ ਕਾਲਜ ਕੀਤਾ। ਉਧਰ ਬਾਬੇ ਬਕਾਲੇ ਵੀ ਮੈਂ ਕੁਝ ਲੇਟ ਹੋ ਗਿਆ ਤੇ ਮੈਨੂੰ ਮਹਿਸੂਸ ਹੋਵੇ ਜਿੱਦਾਂ ਅੱਜ ਗੁਰੂ ਲਾਡੋ ਦੇ ਸਮਾਗਮ ਹੈ, ਚਹਿਲ ਪਹਿਲ ਇੰਨੀ, ਸੜਕਾਂ ਜਾਮ। ਤੇ ਹੁਣ ਜਿਹੜਾ ਇੱਥੇ ਸਮਾਗਮ ਤੁਹਾਡੇ ਹੋਇਆ, ਇਹ ਵੀ ਏਦਾਂ ਸੀ। ਇਹ ਸਾਰਾ ਗੁਰੂ ਨੂੰ ਸਮਰਪਿਤ ਪੰਥ ਆ, ਗੁਰੂ ਸਾਹਿਬ ਕਿਰਪਾ ਕਰਨ। ਸੋ ਫਿਰ ਦੁਬਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਛੁੱਟੀ ਲੈ ਲੈਣੀ ਹੈ ਚਾਵਲਾ ਸਾਹਿਬ, ਕਿਉਂਕਿ ਮੇਰਾ ਆਪਦਾ ਇੱਕ ਸਮਾਗਮ ਹੈ। ਤੇ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ।